ਤੋਂ ਅੱਜ ਅਸੀਂ ਪਹੁੰਚੇ ਹਾਂ ਜਲੰਧਰ ਵਿਖੇ। ਇਹ ਦੱਸ ਦਈਏ ਉਹ ਜਿਮ ਹੈ ਵਰਿੰਦਰ ਸਿੰਘ ਇਹ ਘੁੰਮਣ, ਜੋ ਕਿ international body builder and actor। ਦੱਸ ਦਈਏ ਉਹ ਜਿਮ ਹੈ, ਇਸ ਜਿਮ ਵਿੱਚ ਰਹਿ ਕੇ ਉਹਨਾਂ ਨੇ ਜਿਹੜੀ ਆਪਣੀ ਬੋਡੀ ਬਣਾਈ ਹੈ। ਵਰਿੰਦਰ ਘੁੰਮਣ ਜੀ ਦੱਸਦੀ ਜੋ ਇੰਟਰਨੈਸ਼ਨਲ ਬੋਡੀ ਬਿਲਡਰ, ਜਿਨ੍ਹਾਂ ਨਾਲ ਜ਼ਿਆਦਾ ਸਮਾਂ ਬਤੀਤ ਕਰਦੇ ਹੋ, ਭਾਜੀ ਸਾਡੇ ਨਾਲ ਮੌਜੂਦ ਨੇ। ਭਾਜੀ, ਪਹਿਲਾਂ ਤਾਂ ਨਮਸਕਾਰ ਜੀ।
ਨਮਸਕਾਰ ਸਰ।
ਵਰਿੰਦਰ ਘੁੰਮਣ ਬਾਰੇ ਦੱਸਿਆ ਜਾਏ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਮੌਤ ਹੋਈ, ਕੀ ਕਾਰਨ ਸੀ?
ਸਰ, ਉਹਨਾਂ ਦੇ ਛੋਟੀ ਜਿਹੀ ਇੱਕ ਇੰਜਰੀ ਸੀਗੀ ਸ਼ੋਲਡਰ 'ਚ ਤੇ ਉਹ ਉਹਦੇ ਵਾਸਤੇ ਹੀ ਫੋਰਟਿਸ ਅੰਮ੍ਰਿਤਸਰ ਹੋ ਗਏ ਸੀਗੇ ਤੇ ਉਹਨਾਂ ਨੇ 6 ਤਰੀਕ ਪਹਿਲਾਂ ਉਹਨਾਂ ਨੇ ਚੈੱਕਅਪ ਕੀਤਾ, ਫਿਰ ਉਹਨਾਂ ਨੇ ਸਰਜਰੀ ਦਾ ਟਾਈਮ ਦਿੱਤਾ 9 ਤਰੀਕ। 9 ਤਰੀਕ ਹੀ ਸਵੇਰੇ ਅਰਲੀ 6 ਵਜੇ ਚਲੇ ਗਏ, 8:55 ਤੇ ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਲੈ ਲਿਆ ਉਹਨਾਂ ਨੂੰ ਤੇ ਕਹਿੰਦੇ 1 ਘੰਟੇ ਦੀ ਸਰਜਰੀ ਹੈ, ਲੇਕਿਨ 1 ਘੰਟੇ ਤੋਂ ਮੈਨੂੰ ਗੁੰਮਰਾਹ ਕਰੀ ਜਾਂਦੇ ਬੋਲ ਬੋਲ ਕੇ ਕਿ ਉਹ ਬਸ ਹੋ ਗਿਆ, ਵਧੀਆ ਹੋ ਗਿਆ, ਲੇਕਿਨ ਉਹਨਾਂ ਨੇ 5:30 ਵਜੇ ਆਤੇ ਸ਼ਾਮੀ, ਪਰ ਉਹ ਝੂਠ ਬੋਲ ਬੋਲ ਕੇ ਉਹਨਾਂ ਨੂੰ ਉਹਨਾਂ ਨੇ ਅੰਦਰ ਮਾਰ ਦਿੱਤਾ ਗਿਆ 9:30 ਵਜੇ।
ਕੀ ਕਾਰਨ ਲੱਗਦਾ, ਕਿਸ ਤਰ੍ਹਾਂ ਦੀ ਡੈਥ ਹੋਈ ਉਹਨਾਂ ਦੀ?
ਉਹਨਾਂ ਇਹ ਡਾਕਟਰਾਂ ਦੀ ਸਭ ਤੋਂ ਵੱਡੀ ਗਲਤੀ ਹੈ, ਉਹੀ ਉਹਨਾਂ ਦੀ ਨਲਾਇਕੀ ਨਾਲ ਹੀ ਇਹ ਕੰਮ ਹੋਇਆ, ਕਿਉਂਕਿ ਉਹਨਾਂ ਨੇ ਜਿਹੜਾ ਉਹ ਇੰਜੈਕਸ਼ਨ ਕਹਿੰਦੇ ਆ ਉਹ ਸੁੰਨ ਕਰਨ ਵਾਲਾ, ਉਹ ਜ਼ਿਆਦਾ ਲਗਾਤਾ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਭਾਜੀ, ਉਹਨਾਂ ਨੂੰ ਪਹਿਲੇ ਵੀ ਕੋਈ ਪ੍ਰੋਬਲਮ ਸੀਗੀ ਜਾਂ ਜਿਹੜੀ ਇੰਜਰੀ ਕਰਾਉਣ ਵਾਸਤੇ ਗਏ ਸੀ?
ਨਹੀਂ, ਪਹਿਲਾਂ ਕਦੀ ਪ੍ਰੋਬਲਮ ਨਹੀਂ, ਕਦੀ ਹਾਰਟ ਦੀ ਕੋਈ ਉਹਨਾਂ ਨੂੰ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। 70% ਉਹ ਆਪ ਹੀ ਡਾਕਟਰ ਸੀਗੇ ਤੇ ਸਿਰਫ ਇਹੀ ਹੈ ਨਾ ਕਿ ਉਹ ਕਿ ਕੱਟ ਵੱਟ ਨਹੀਂ ਲਗਾ ਸਕਦੇ, ਇਸ ਲਈ ਉੱਥੇ ਗਏ ਸੀਗੇ। ਬਾਕੀ ਤਾਂ ਉਹ ਕਾਫੀ ਮੁੰਡੇ ਉਹਨਾਂ ਦੇ ਫਰੈਂਡਸ ਉਹਨਾਂ ਕੋਲ ਖੁਦ ਪੁੱਛਦੇ ਆ, ਉਹ ਕਾਫੀ ਚੀਜ਼ਾਂ ਦਾ ਇਲਾਜ ਉਹ ਖੁਦ ਹੀ ਦੱਸ ਦਿੰਦੇ ਉਹਨਾਂ ਨੂੰ।
ਇਹ ਉਹਨਾਂ ਦੀ ਖਾਣ ਪੀਣ ਕਿਸ ਤਰ੍ਹਾਂ ਸੀ, ਤਰੀਕੇ ਦਾ ਸੀਗਾ?
ਖਾਣ ਪੀਣ ਸਰ ਉਹਨਾਂ ਦਾ ਬਿਲਕੁਲ ਨੀਟ ਐਂਡ ਕਲੀਨ ਸਾਫ ਡਾਈਟ ਸੀ ਉਹਨਾਂ ਦੀ, ਬਿਲਕੁਲ ਕੋਈ ਉੱਦਾਂ ਦਾ ਹੈ ਹੀ ਨਹੀਂ ਸੀ ਜਿੱਦਾਂ ਲੋਕੀ ਕਹਿ ਰਹੇ ਨੇ ਸਟੀਰੋਇਡਸ ਲਏ ਸੀਗੇ। ਉਹ ਸਟੀਰੋਇਡਸ ਉਹਨਾਂ ਨੇ ਘੱਟੋ ਘੱਟ ਲਏ ਨੂੰ ਵੀ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ, ਜਿੱਦਾਂ ਕਿ ਲੋ 2018 'ਚ ਉਹਨਾਂ ਨੇ ਮਿਸ ਜਾਣਾ ਸੀਗਾ ਰੋਮਾਨੀਆ ਖੇਡਣ, ਉਹਦੀ ਤਿਆਰੀ ਕੀਤੀ ਸੀ ਉਦੋਂ, ਬਸ ਉਦੋਂ ਬਾਅਦ 'ਚ ਦੁਬਾਰਾ ਤਿਆਰੀ ਨਹੀਂ ਕੀਤੀ ਉਹਨਾਂ ਨੇ।
ਵਰਿੰਦਰ ਭਾਜੀ ਹੁਣ ਸ਼ੁਰੂ ਤੋਂ ਹੀ ਬੋਡੀ ਬਿਲਡਰ ਬਣਨਾ ਚਾਹੁੰਦੇ ਸੀ ਜਾਂ ਪਹਿਲੇ ਕੁਛ ਉਹਨਾਂ ਦਾ ਹੋਰ ਏਮ ਸੀ ਜਾਂ ਹੋਰ?
ਪਹਿਲਾਂ ਵੈਸੇ ਕ੍ਰਿਕਟ ਖੇਡਦੇ ਸੀਗੇ, ਬੋਲਰ ਸੀ ਬਹੁਤ ਵਧੀਆ, ਫਾਸਟ ਬੋਲਰ। ਬਸ ਉਦੋਂ ਉਹਨਾਂ ਨੂੰ ਕੋਈ ਕੰਪੀਟੀਸ਼ਨ ਸੀਗਾ ਬੋਡੀ ਬਿਲਡਿੰਗ ਦਾ, ਉਹ ਦੇਖਣਗੇ, ਉੱਥੇ ਇੱਕ ਭਾਈ ਮਨਜੀਤ ਸਰ, ਉਹਨਾਂ ਨੂੰ ਦੇਖਿਆ, ਬੜੇ ਹੋਏ ਉਹਨਾਂ ਤੋਂ ਦੇਖ ਕੇ ਇੰਪ੍ਰੈਸ, ਤੇ ਉਹਨਾਂ ਨੇ ਉਦੋਂ ਸੋਚਿਆ ਕਿ ਮੈਂ ਵੀ ਇੱਦਾਂ ਦੀ ਬੋਡੀ ਬਣਾਉਣੀ ਹੈ।
ਹੁਣ ਤੱਕ ਭਾਜੀ ਕਿੰਨੀਆਂ ਫਿਲਮਾਂ ਕਰ ਚੁੱਕੇ ਨੇ?
ਹੁਣ ਤੱਕ ਸਰ ਉਹਨਾਂ ਨੇ ਘੱਟੋ ਘੱਟ 7-8 ਫਿਲਮਾਂ ਤੇ ਕੀਤੀਆਂ। ਪਹਿਲਾਂ ਸਰ ਕਬੱਡੀ ਵੰਸ ਅਗੇਨ ਸੀਗੀ, ਉਦੋਂ ਬਾਅਦ ਵਿੱਚ ਟਾਈਗਰ ਸੁੰਦਰਬਨ, ਫਿਰ ਇੱਕ ਬਣੀ ਵੀ ਪਈ ਹੀ ਮੈਨ ਉਹਨਾਂ ਦੀ ਹਲੇ ਉਹ ਰਿਲੀਜ਼ ਨਹੀਂ ਹੋਈ, ਤੇ ਔਰ ਟਾਈਗਰ 3 ਆਈ ਸੀਗੀ, ਸਿੰਘਮ 3, ਫਿਰ ਮਰਜਾਵਾ ਮੂਵੀ ਸੀ।
ਕਹਿੰਦੇ ਸਲਮਾਨ ਖਾਨ ਨਾਲ ਬੜਾ ਪਿਆਰ ਮੁਹੱਬਤ ਸੀ।
ਸਲਮਾਨ ਖਾਨ ਦੀ ਦੁਨੀਆ ਫੈਨ ਹੈ, ਲੇਕਿਨ ਸਲਮਾਨ ਖਾਨ ਭਾਈ ਮੇਰੇ ਦਾ ਫੈਨ ਸੀਗਾ, ਕਿਉਂਕਿ ਮੈਂ ਉਹਨੂੰ ਖੁਦ ਦੇਖਿਆ, ਮੈਂ ਜਦੋਂ ਉਹਨੂੰ ਖੁਦ ਦੇਖਿਆ ਮੇਰੇ ਖੁਦ ਸਲੋ ਹੋ ਗਈ, ਮੇਰੇ ਦਿਲ ਦੀ ਧੜਕਣ ਸਲੋ ਹੋ ਗਈ। ਉਹਨੇ ਖੁਦ ਭਾਈ ਨੂੰ ਰੋਕਿਆ, ਗੱਡੀ ਚੋਂ ਨਿਕਲ ਕੇ ਭੱਜ ਕੇ ਉਹਨੂੰ ਮਿਲਿਆ, ਹੱਗ ਕੀਤਾ ਉਹਨੂੰ, ਕਹਿ ਰਿਹਾ ਕਿ ਉਹ ਤੂੰ ਰੁਕ ਜਾ, ਇਤਨਾ ਬੜਾ ਹੋ ਰਹਾ ਹੈ, ਮੈਂ ਤਾਂ ਤੇਰੇ ਸਾਹਮਣੇ ਛੋਟਾ ਲੱਗ ਰਹਾ ਹੂੰ। ਤੋ ਬਸ
ਹਾਂ, ਜਿਹੜਾ ਜਿਮ ਹੈ ਭਾਜੀ ਉਹਨਾਂ ਦਾ ਪਰਸਨਲ ਜਿਮ ਸੀ ਜਾਂ ਹੋਰ ਵੀ ਕੋਈ ਇੱਥੇ ਲੋਕ ਆਉਂਦੇ ਸੀ ਟ੍ਰੇਨਿੰਗ ਵਾਸਤੇ?
ਪਹਿਲੇ ਹਾਂ, ਸਾਰੇ ਪਹਿਲਾਂ ਆਉਂਦੇ ਸੀ, ਪਹਿਲੇ ਉਹਨਾਂ ਦੇ ਫਰੈਂਡ ਹੀ ਆਉਂਦੇ ਸੀ ਸਾਰੇ, ਲੇਕਿਨ ਹੁਣ ਥੋੜ੍ਹੇ ਟਾਈਮ ਤੋਂ ਉਹਨਾਂ ਨੇ ਆਪ ਅਸੀਂ ਪਰਸਨਲ ਕੀਤਾ ਹੋਇਆ ਸੀਗਾ, ਉਹ ਫਿਰ ਇੱਥੇ ਆਪ ਹੀ ਲਗਾਉਂਦੇ ਸੀਗੇ।
ਹੁਣ ਜਦੋਂ ਤੁਸੀਂ ਜਿਮ ਖੋਲ੍ਹਦੇ ਹੋ, ਕਿਸ ਤਰ੍ਹਾਂ ਤੁਹਾਨੂੰ, ਕਿਉਂਕਿ ਹਰ ਦੱਸਿਆ ਜਾ ਰਿਹਾ ਵੀ ਹਰ ਟਾਈਮ ਤੁਸੀਂ ਉਹਨਾਂ ਨਾਲ ਬਤੀਤ ਕਰਦੇ ਹੁੰਦੇ ਸੀ, ਹਰ ਤੁਹਾਡੇ ਨਾਲ ਦਿਲ ਦੀ ਗੱਲ ਕਰਦੇ ਸੀਗੇ।
ਸਰ, ਹੁਣ ਤਾਂ ਮੇਰਾ ਦਿਲ ਜਿੰਮ 'ਚ ਵੜਨ ਨੂੰ ਨਹੀਂ ਕਰਦਾ, ਜਿੰਮ ਖੋਲ੍ਹਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਮੈਨੂੰ ਸਾਰੀਆਂ ਚੀਜ਼ਾਂ ਰੀਬੈਕ ਹੁੰਦੀਆਂ ਜਦੋਂ ਮੈਂ ਦੇਖਦਾ ਉਹਨਾਂ ਨੂੰ ਕਿ ਮੈਂ ਸੈੱਟ ਕਰਵਾ ਰਿਹਾ ਉਹਨਾਂ ਨੂੰ, ਮੈਨੂੰ ਉਹ ਵਾਸਦੇ ਰਹੇ ਆ। ਮਤਲਬ ਕਿ ਮੈਨੂੰ ਇਹੀ ਚੀਜ਼ ਲੱਗਦਾ ਕਿ ਉਹ ਮੈਨੂੰ ਸਾਹਮਣੇ ਮੇਰੇ ਜਿੰਮ 'ਚ ਘੁੰਮਦੇ ਪਏ ਆ।
ਜਦੋਂ ਤੁਸੀਂ ਜਿਮ ਖੋਲ੍ਹਦੇ ਹੋ, ਤੁਹਾਨੂੰ ਭੁਲੇਖੇ ਪੈਂਦੇ ਹੋਣੇ, ਭਾਜੀ ਹੁਣ ਵੀ ਆਇਆ, ਹੁਣ ਵੀ ਆਏ।
ਬਹੁਤ। ਜੀ ਸਰ, ਮੈਨੂੰ ਇਹੀ ਚੀਜ਼ ਲੱਗਦੀ, ਮੈਨੂੰ ਭੁਲੇਖੇ ਲੱਗਦੇ ਕਿ ਮੈਨੂੰ ਭਾਈ ਬੁਲਾਉਣ ਲੱਗੇ ਆ, ਚੱਲ ਆ ਵੀ ਸੈੱਟ ਲਵਾ ਦੇ ਵੀ, ਚੱਲ ਇੱਧਰ ਸਟ੍ਰੈਚਿੰਗ ਕਰੀਏ, ਚੱਲ ਆ ਟ੍ਰੈਡਮਿਲ ਸਟਾਰਟ ਕਰ, ਮੈਂ ਟ੍ਰੈਡਮਿਲ ਕਰ ਲਵਾਂ। ਬਸ ਮੈਨੂੰ ਇਹੀ ਚੀਜ਼ ਲੱਗਦੀ ਹੁੰਦੀ, ਮੈਨੂੰ ਯਕੀਨ ਨਹੀਂ ਹੁੰਦਾ ਇਹ ਚੀਜ਼।
ਹੋਰ ਕੀ ਕਾਰੋਬਾਰ ਸੀ ਭਾਜੀ ਹੁਣਾਂ ਦਾ?
ਸਰ, ਉਹਨਾਂ ਦਾ ਨਾਲ ਡੇਅਰੀ ਫਾਰਮ ਸੀਗਾ, ਡੇਅਰੀ ਫਾਰਮ ਉਹਨਾਂ ਦਾ ਹੈਗਾ ਤੇ ਬਸ ਉਹ ਫਾਦਰ ਸਾਹਿਬ ਦੇਖਦੇ ਆ।
ਇਹ ਵੀ ਤੇ ਸੁਣਨ 'ਚ ਆਇਆ ਵੀ ਭਾਜੀ ਹੁਣਾਂ ਨੇ ਰਾਜਨੀਤੀ ਵਿੱਚ ਜੁਆਇਨ ਕਰਨੀ ਸੀ, ਇਲੈਕਸ਼ਨ ਲੜਨੇ ਸੀ।
ਜੀ ਸਰ, ਉਹਨਾਂ ਨੇ 2027 ਚ ਇਲੈਕਸ਼ਨ 'ਚ ਲੜਨੇ ਸੀਗੇ।
ਕੀ ਕਾਰਨ ਪੈ ਗਿਆ, ਇੱਕ ਬੋਡੀ ਬਿਲਡਰ ਹੁੰਦੇ ਹੋਏ ਉਹਨਾਂ ਨੂੰ ਇਲੈਕਸ਼ਨ ਲੜਨ ਦੀ ਸੋਚ ਰਹੇ ਸੀ?
ਉਹ ਸਿਰਫ ਸਮਾਜ ਦੀ ਭਲਾਈ ਕਰਕੇ, ਜਿੱਦਾਂ ਕਿ ਆਪਣੀ ਸਪੋਰਟਸ ਕਰਕੇ ਆਉਣਾ ਚਾਹੁੰਦੇ ਸੀਗੇ। ਇਹ ਕਾਫੀ ਮੁੰਡਿਆਂ ਨੇ, ਸਪੋਰਟਸਮੈਨ ਉਹਨਾਂ ਦਾ ਧੱਕਾ ਕਰਦੇ ਆ, ਜਿਹੜੀਆਂ ਅੱਜ ਦੀਆਂ ਫੈਡਰੇਸ਼ਨ ਹੈਗੀਆਂ, ਤੇ ਇਸ ਲਈ ਆਉਣਾ ਚਾਹੁੰਦੇ ਕਿ ਜਿੱਦਾਂ ਕਿ ਇਹ ਗੇਮ ਓਲੰਪੀਆ 'ਚ ਨਹੀਂ ਆਉਂਦੀ ਹੈਗੀ, ਤੇ ਇਹਨੂੰ ਜਿੱਦਾਂ ਕਿ ਓਲੰਪੀਆ 'ਚ ਲਿਆਉਣਾ ਚਾਹੁੰਦੇ ਸੀਗੇ ਕਿ ਬਾਕੀਆਂ ਨੂੰ ਜਿੱਦਾਂ ਸਰਕਾਰੀ ਜੋਬਾਂ ਮਿਲਦੀਆਂ, ਇਸ ਗੇਮ ਵਾਲੇ ਨੂੰ ਸਰਕਾਰੀ ਜੋਬ ਨਹੀਂ ਮਿਲਦੀ ਹੈਗੀ, ਇਸ ਕਰਕੇ ਉਹ ਇਹ ਚੀਜ਼ ਨੂੰ ਸਹੀ ਕਰਨਾ ਚਾਹੁੰਦੇ ਸੀਗੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਭਾਜੀ ਸਾਡੇ ਨਾਲ ਤੁਹਾਡੇ ਨਾਲ ਸਮਾਂ ਬਤੀਤ ਕਰਦੇ ਸੀ, ਕੋਈ ਦਿਲ ਦੀਆਂ ਗੱਲਾਂ ਇੱਦਾਂ ਦੀਆਂ ਤੁਹਾਡੇ ਨਾਲ ਜ਼ਾਹਿਰ ਕਰਦੇ ਹੋਣ ਵੀ ਅੱਗੇ ਆਉਣ ਵਾਲੇ ਸਮੇਂ 'ਚ ਮੈਂ ਜਾਂ ਇਹ ਕੰਮ ਕਰਨਾ ਜਾਂ ਇਹ ਕੰਮ ਕਰਨਾ, ਜਾਂ ਇਹ ਸੋਚਿਆ ਆਪਣੀ ਲਾਈਫ ਬਾਰੇ?
ਨਹੀਂ, ਉਹ ਸਿਰਫ ਉਹਨਾਂ ਦਾ ਇੱਕੋ ਹੀ ਏਮ ਸੀਗਾ, ਹੁਣ ਘਰ ਬਣਾਉਂਦੇ ਪਏ ਸੀ ਆਪਣਾ। ਉਹ ਬੜੇ ਰੀਝ ਨਾਲ ਘਰ ਬਣਾਉਂਦੇ ਪਏ ਸੀਗੇ। ਬਸ ਇੱਕ ਦੋ ਫਿਲਮਾਂ ਹੋਰ ਵੀ ਸੀਗੀਆਂ ਜਿਹੜੀਆਂ ਉਹਨਾਂ ਨੇ ਕਰਨੀਆਂ ਹੈਗੀਆਂ, ਤੇ ਬਸ ਇੱਕ ਉਹ ਚੱਲਦਾ ਪਿਆ ਸੀ ਬੈਕ ਟੂ ਬੈਕ ਉਹਨਾਂ ਦਾ ਕੰਮ ਸੀਗਾ, ਪਰ ਉਹ ਸਾਰਾ ਵਿੱਚ ਹੀ ਹੁਣ ਰਹਿ ਗਿਆ।
ਯਾਦ ਤਾਂ ਕਾਫੀ
ਕਾਫੀ ਬ੍ਰਾਂਡ ਹੈਗੇ ਉਹਨਾਂ ਦੇ ਜਿਹੜੇ ਉਹ ਮੈਨੂੰ ਕਾਲ ਕਰਦੇ ਸੀਗੇ ਉਹਨਾਂ ਦੇ।
ਯਾਦ ਤਾਂ ਕਾਫੀ ਆਉਂਦੀ ਹੋਣੀ ਹੈ ਭਾਜੀ ਦੀ।
ਬਹੁਤ। ਮੈਨੂੰ ਸਰ ਨੀਂਦ ਨਹੀਂ ਆਉਂਦੀ, ਮੈਂ ਜਦੋਂ ਅੱਖਾਂ ਬੰਦ ਕਰਦਾ ਰਾਤੀ ਸੌਣ ਲੱਗੇ, ਮੈਨੂੰ ਅੱਖਾਂ ਅੱਗੇ ਮੇਰਾ ਉਹੀ ਭਾਈ ਮੇਰਾ ਘੁੰਮਦਾ।
ਤਾਂ ਹੁਣ ਜਿੱਦਾਂ ਭਾਜੀ ਹੁਣਾਂ ਦਾ ਦੇਹਾਂਤ ਹੋ ਗਿਆ, ਹੁਣ ਜਿੰਮ ਬਾਰੇ ਕੀ ਇਹ ਇਸ ਤਰ੍ਹਾਂ ਚੱਲੇਗਾ ਜਾਂ ਫਿਰ ਇਹ ਬੰਦ ਕੀਤਾ ਜਾਵੇਗਾ?
ਸਰ, ਇਹ ਜਿੰਮ ਤਾਂ ਵੈਸੇ ਬੰਦ ਬੰਦ ਹੀ ਹੈ ਫਿਲਹਾਲ ਤੇ। ਜੇ ਕਰਨਗੇ ਤਾਂ ਉਹਨਾਂ ਦੇ ਬੱਚੇ ਕਰ ਸਕਦੇ ਆ, ਉਹਨਾਂ ਦਾ ਬੇਟਾ ਹੈਗਾ, ਬੇਟਾ ਕਰਦਾ ਜਿੰਮ ਉਹਦਾ, ਹੁਣ ਉਹੀ ਕਰ ਸਕਦੇ ਨੇ, ਤਾਂ ਜੇ ਉਹਨਾਂ ਦਾ ਮਨ ਕਰੇਗਾ ਤਾਂ ਫਿਲਹਾਲ।
ਇਹ ਕਦੋਂ ਸਟਾਰਟ ਕੀਤਾ ਸੀਗਾ ਭਾਜੀ ਹੁਣ ਇਹ ਜਿੰਮ?
ਉਹਨਾਂ ਨੇ ਘੱਟੋ ਘੱਟ ਸਰ 25 ਸਾਲ ਹੋ ਗਏ ਜੀ।
25 ਸਾਲ ਤੋਂ ਜਿੰਮ।
25 ਸਾਲ ਤੋਂ ਉਹਨਾਂ ਨੇ ਇੱਥੇ ਮੱਥਾ ਮਾਰਿਆ ਉਹਨਾਂ ਨੇ।
ਤਾਂ ਤੁਹਾਨੂੰ ਵੀ ਨਾਲ 25 ਸਾਲ ਤੁਹਾਨੂੰ ਨਾਲ ਹੋ ਗਏ।
ਨਹੀਂ, ਮੈਨੂੰ ਤਾਂ 10 12 ਸਾਲ ਹੋ ਗਏ ਜੀ, ਮੈਂ 10 12 ਸਾਲਾਂ ਤੋਂ ਨਾਲ ਉਹਨਾਂ ਦੇ।
ਤੁਹਾਨੂੰ ਯਾਦ ਤਾਂ ਆਉਂਦੀ ਹੋਣੀ ਭਾਜੀ ਦੀ?
ਮੈਨੂੰ ਮੇਰਾ ਹੈ ਹੀ ਸਰ ਸਭ ਕੁਝ ਉਹੀ ਸੀਗਾ, ਦੋਸਤ ਸਾਰਾ ਕੁਝ। ਮੇਰਾ ਬਾਹਰ ਕੋਈ ਫਰੈਂਡ ਸਰਕਲ ਨਹੀਂ ਹੈਗਾ ਉੱਥੇ ਸਭਾ ਭਾਜੀ।
ਭਾਜੀ ਉਹਨਾਂ ਦੇ ਪਰਿਵਾਰ ਵਿੱਚ ਕੌਣ ਕੌਣ ਹੈ ਇਸ ਟਾਈਮ?
ਉਹਨਾਂ ਦੇ ਫਾਦਰ ਸਾਹਿਬ ਆ, ਵਾਈਫ ਆ, ਤਿੰਨ ਬੱਚੇ ਉਹਨਾਂ ਦੇ, ਬਸ।
ਉਹਦੀ ਮੁਲਾਕਾਤ ਮਿਲਦੇ ਆ?
ਹਾਂ, ਮੈਂ ਜਾਂਦਾ ਉਹਨਾਂ ਦੇ ਕੋਲ, ਲੇਕਿਨ ਉਹ ਕੰਡੀਸ਼ਨ 'ਚ ਨਹੀਂ ਹੈਗੇ ਨਾ, ਸਾਰੇ ਸ਼ੌਕੀ ਆ ਸਾਰੇ।
ਬਹੁਤ ਧੱਕਾ ਲੱਗਿਆ।
ਜੀ, ਤੇ ਉਹ ਫਾਦਰ ਸਾਹਿਬ ਤੇ ਪੂਰੇ ਉਹ ਤੇ ਗੁੰਮ ਹੀ ਹੈ, ਕਹਿੰਦਾ ਨਹੀਂ, ਉਹਨਾਂ ਕੋਲ ਵੀ ਬੋਲ ਨਹੀਂ ਹੁੰਦਾ। ਸੋ ਬਹੁਤ।
ਬੜੇ ਭਾਵੁਕ ਹੋ ਕੇ ਇਹ ਵਿਨੇ ਭਾਜੀ ਉਹਨਾਂ ਨੇ ਵਰਿੰਦਰ ਘੁੰਮਣ ਬਾਰੇ ਕੁਝ ਗੱਲਾਂ ਕੀਤੀਆਂ, ਦੱਸਿਆ ਕਿਸ ਤਰ੍ਹਾਂ ਨਾਲ ਉਹਨਾਂ ਦੀ ਮੌਤ ਹੋਈ ਹੈ। ਡਰ ਕੇ ਉਹ ਅੱਜ ਵੱਡੇ ਹੋਏ ਸੀਗੇ, ਬੋਡੀ ਬਿਲਡਰ ਬਣੇ ਸੀ ਔਰ ਉਹਨਾਂ ਦੀ ਮੌਤ ਦੇ ਨਾਲ ਦੱਸ ਦਈਏ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਇਹ ਸ਼ੋਕ ਦੀ ਲਹਿਰ ਹੈ।